ਗੋਬਿੰਦ ਸਿੰਘ ਪਾਤਸ਼ਾਹ ਨੇ ਲਿਖੀ, ਪਾਤਸ਼ਾਹ ਆਪ ਜੀ ਦੀ ਕਿਰਪਾ ਦੇ ਨਾਲ ਮੈਨੂੰ ਜੰਗ ਦੇ ਵਿੱਚ ਜਿੱਤ ਪ੍ਰਾਪਤ ਹੋਈ, ਮੈਨੂੰ ਬੜਾ ਕੁਝ ਮਿਲ ਗਿਆ, ਪਰ ਮੈਂ ਆਪ ਜੀ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ, ਮੈਨੂੰ ਦੀਦਾਰ ਬਖਸ਼ੋ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪਣੇ ਸਿੱਖਾਂ ਦੇ ਨਾਲ ਬਹਾਦਰ ਸ਼ਾਹ ਨੂੰ ਮਿਲਣ ਪਹੁੰਚੇ ਤੇ ਆਗਰੇ ਦੀ ਧਰਤੀ ਤੇ ਮੇਲ ਹੋਇਆ। ਬਹਾਦਰ ਸ਼ਾਹ ਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਆਪਸ ਦੇ ਵਿੱਚ ਬੈਠੇ ਰੱਬ ਦੀਆਂ ਗੱਲਾਂ ਕੀਤੀਆਂ, ਰੱਬ ਦੀਆਂ ਬਾਤਾਂ ਪਾਈਆਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਾਦਸ਼ਾਹ ਦੇ ਅਸਲੀ ਗੁਣ ਸਮਝਾਏ ਬਹਾਦਰ ਸ਼ਾਹ ਨੂੰ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਰੱਬ ਦੀਆਂ ਦਾਤਾਂ ਬਹਾਦਰ ਸ਼ਾਹ ਨੂੰ ਦਿੱਤੀਆਂ, ਬੜਾ ਕੁਝ ਸਮਝਾਇਆ, ਨਾਮ ਦੇ ਨੇੜੇ ਹੋਣਾ ਕਿਵੇਂ ਹੈ, ਰੱਬ ਦੀ ਬੰਦਗੀ ਕਿਵੇਂ ਕਰਨੀ ਹੈ। ਇੱਕ ਦਿਨ ਚੱਲਦੇ ਚੱਲਦੇ ਸਫ਼ਰ ਕਰ ਰਹੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਜੰਗਲ ਦੇ ਵਿੱਚੋਂ ਦੀ ਨਿਕਲ ਰਹੇ ਨੇ। ਉਹਨਾਂ ਦਿਨਾਂ ਦੇ ਵਿੱਚ ਕਹਿੰਦੇ ਇੱਕ ਸ਼ੇਰ ਨੇ ਇਲਾਕੇ ਦੇ ਵਿੱਚ ਬੜਾ ਅਤਿਆਚਾਰ ਮਚਾਇਆ ਪਿਆ, ਆਲੇ ਦੁਆਲੇ ਬੜਾ ਉਹਨੇ ਦਹਿਸ਼ਤ ਫੈਲਾਈ ਪਈ ਉਸ ਉਸ ਖੁੰਖਾਰ ਸ਼ੇਰ ਨੇ ਕਿ ਇਹ ਜਦੋਂ ਕਿਸੇ ਨਗਰ ਦੇ ਵਿੱਚ ਆਉਂਦਾ ਹੈ ਬੜੇ ਮਨੁੱਖਾਂ ਨੂੰ ਵੀ ਖਾ ਜਾਂਦਾ ਹੈ, ਬੜੇ ਪਾਲਤੂ ਜਾਨਵਰਾਂ ਨੂੰ ਵੀ ਇਹ ਖਾ ਜਾਂਦਾ ਹੈ, ਕਈ ਦੁਧਾਰੂ ਪਸ਼ੂਆਂ ਨੂੰ ਇਹਨੇ ਖਤਮ ਕਰ ਦਿੱਤਾ ਇਸ ਖੁੰਖਾਰ ਸ਼ੇਰ ਨੇ। ਤੇ ਉਸ ਜੰਗਲ ਦੇ ਵਿੱਚ, ਇਲਾਕੇ ਦੇ ਵਿੱਚ ਬੜੀ ਦਹਿਸ਼ਤ ਮੱਚੀ ਪਈ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਹਾਦਰ ਸ਼ਾਹ ਆਪਣੇ ਸਿੱਖਾਂ ਤੇ ਆਪਣੇ ਸਿਪਾਹੀਆਂ ਦੇ ਨਾਲ ਦੋਨੇ ਜਾਣੇ ਸਫ਼ਰ ਕਰ ਰਹੇ ਨੇ। ਆਖਰ ਨੂੰ ਕੀ ਤੱਕਿਆ, ਉਹੀ ਸ਼ੇਰ ਸਾਹਮਣੇ ਹੋਇਆ। ਇਧਰੋਂ ਫਿਰ ਬਹਾਦਰ ਸ਼ਾਹ ਨੇ ਆਪਣੇ ਜਰਨੈਲਾਂ ਨੂੰ ਅੱਗੇ ਕੀਤਾ। ਸਭ ਤੋਂ ਪਹਿਲ ਦੇ ਆਧਾਰ ਤੇ ਬੁਲੰਦ ਖਾਂ ਅੱਗੇ ਵਧਿਆ। ਬੁਲੰਦ ਖਾਂ ਨੇ ਆਪਣੀ ਤੇਗ ਦੇ ਜੌਹਰ ਵਿਖਾਏ ਤੇ ਆਪਣੀ ਤੇਗ ਦੇ ਨਾਲ ਜਿੰਨਾ ਕੁ ਉਹਨੇ ਯਤਨ ਕੀਤਾ, ਜਿੰਨਾ ਕੁ ਉਹਦੇ ਕੋਲ ਬਲ ਸੀ, ਸ਼ੇਰ ਦੇ ਨਾਲ ਮੁਕਾਬਲਾ ਕੀਤਾ, ਪਰ ਸ਼ੇਰ ਖੁੰਖਾਰ ਸੀ। ਬੁਲੰਦ ਖਾਨ ਨੂੰ ਉਹਨੇ ਆਪਣੀ ਖੁਰਾਕ ਬਣਾ ਲਿਆ, ਖਤਮ ਕਰ ਦਿੱਤਾ। ਫਿਰ ਦੂਜੇ ਨੰਬਰ ਤੇ ਬਹਾਦਰ ਸ਼ਾਹ ਨੇ ਆਪਣਾ ਦੂਜਾ ਜਰਨੈਲ ਭੇਜਿਆ, ਉਹਦਾ ਨਾਮ ਵਜ਼ੀਰ ਖਾਨ। ਇਹ ਵਜ਼ੀਰ ਖਾਨ ਸਰਹੰਦ ਵਾਲਾ ਨਹੀਂ ਹੈ, ਯਾਦ ਰੱਖਿਓ। ਦੂਜਾ ਜਰਨੈਲ ਆਪਣਾ ਭੇਜਿਆ ਵਜ਼ੀਰ ਖਾਨ। ਵਜ਼ੀਰ ਖਾਨ ਵੀ ਅੱਗੇ ਵਧਿਆ, ਇਹਨੇ ਵੀ ਆਪਣੇ ਪੂਰੀ ਤਾਕਤ ਵਿਖਾਈ, ਇਹਨੇ ਵੀ ਆਪਣੇ ਪੂਰੇ ਬਲ ਦੇ ਨਾਲ ਆਪਣੀ ਕਿਰਪਾਨ ਚਲਾਈ। ਆਖਰ ਨੂੰ ਸ਼ੇਰ ਨੇ ਇਸ ਵਜ਼ੀਰ ਖਾਨ ਨੂੰ ਵੀ ਖਤਮ ਕਰ ਦਿੱਤਾ। ਹੁਣ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲ ਬਹਾਦਰ ਸ਼ਾਹ ਸਵਾਲੀਆ ਨਿਗਾਹ ਦੇ ਨਾਲ ਤੱਕ ਰਿਹਾ, ਪਾਤਸ਼ਾਹ ਹੁਣ ਇਸ ਵਕਤ ਮੁਸੀਬਤ ਸਿਰ ਤੇ ਖੜੀ, ਇਸ ਵਕਤ ਮੇਰੇ ਦੋਨੇ ਜਰਨੈਲ ਵੀ ਜਿਹੜੇ ਪੂਰੇ ਇਸ ਵੱਡੇ ਤੋਂ ਵੱਡੇ ਜਰਨੈਲਾਂ ਦਾ, ਵੱਡੇ ਤੋਂ ਵੱਡੇ ਸਿਪਾਹੀਆਂ ਦਾ ਮੁਕਾਬਲਾ ਕਰ ਲੈਂਦੇ ਸੀ, ਮੇਰੇ ਦੋਨੇ ਦੇ ਦੋਨੇ ਜਰਨੈਲ ਖਤਮ ਹੋ ਗਏ। ਪਾਤਸ਼ਾਹ ਹੁਣ ਇਸ ਵਕਤ ਤੇ ਬਾਂਹ ਮੇਰੀ ਤੁਸੀਂ ਫੜ ਸਕਦੇ ਜੇ, ਇਸ ਵਕਤ ਤੇ ਸ਼ੇਰ ਹੁਣ ਹਮਲਾ ਕਰਨ ਦੀ ਤਾਦਾਦ ਵਿੱਚ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਵਾਜ਼ ਮਾਰੀ ਆਪਣੇ ਨਜ਼ਦੀਕੀ ਪਿਆਰੇ ਸਿੱਖ ਭਾਈ ਰੌਸ਼ਨ ਸਿੰਘ ਨੂੰ।
ਭਾਈ ਰੌਸ਼ਨ ਸਿੰਘ ਅੱਗੇ ਵਧਿਆ, ਕਮਰ ਕੱਸਾ ਉਹਨੇ ਕੀਤਾ ਹੋਇਆ ਸੀ, ਹੱਥ ਵਿੱਚ ਉਹਦੇ ਕਿਰਪਾਨ ਸੀ ਤੇ ਦੋਨੇ ਹੱਥ ਜੋੜ ਕੇ ਪਾਤਸ਼ਾਹ ਦੇ ਅੱਗੇ ਆ ਕੇ ਝੁਕਿਆ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲੋਂ ਥਾਪੜਾ ਲਿਆ ਤੇ ਆ ਕੇ ਪਾਤਸ਼ਾਹ ਦੇ ਚਰਨੀ ਡਿੱਗਾ। ਪਾਤਸ਼ਾਹ ਹੁਕਮ ਕਰੋ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ, ਰੌਸ਼ਨ ਸਿੰਘ, ਇਹ ਖੁੰਖਾਰ ਸ਼ੇਰ ਜਿੱਥੇ ਸਾਰੇ ਇਲਾਕੇ ਨੂੰ ਇਹ ਖਤਮ ਕਰਨ ਤੇ ਤੁਲਿਆ ਏ, ਸਾਰਿਆਂ ਦੇ ਉੱਤੇ ਦਹਿਸ਼ਤ ਮਚਾਈ ਪਈ ਹੈ, ਇਹਦਾ ਮੁਕਾਬਲਾ ਹੁਣ ਤੂੰ ਕਰਨਾ ਹੈ। ਸਿੱਖ ਇਤਿਹਾਸ ਤੇ ਜੀ ਇਹੋ ਜਿਹੇ ਮੁਕਾਬਲਿਆਂ ਦੇ ਨਾਲ ਭਰਿਆ ਪਿਆ ਹੈ। ਕਿਤੇ ਇਹ ਸਿੱਖ ਇਤਿਹਾਸ ਵੱਡੇ ਵੱਡੇ ਸ਼ੇਰਾਂ ਦਾ ਮੁਕਾਬਲਾ ਕਰਦਾ ਹੈ, ਕਦੇ ਇਹ ਸਿੱਖ ਇਤਿਹਾਸ ਵੱਡੇ ਵੱਡੇ ਹਾਥੀਆਂ ਦਾ ਮੁਕਾਬਲਾ ਕਰਦਾ ਹੈ, ਕਦੇ ਵੱਡੇ ਵੱਡੇ ਇਹ ਦਸ ਲੱਖ ਦੀ ਫੌਜ ਦਾ ਮੁਕਾਬਲਾ ਕਰਦਾ ਹੈ। ਸਿੱਖਾ ਯਾਦ ਰੱਖੀਂ, ਤੇਰੇ ਵਿੱਚ ਖੂਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹੈ। ਪਰ ਇਹ ਸਿੱਖ ਕਦੇ ਕਦੇ ਡਰ ਜਾਂਦਾ ਹੈ, ਕਦੇ ਬਿੱਲੀਆਂ ਤੋਂ, ਕਦੇ ਕਿਰਲੀਆਂ ਤੋਂ, ਕਦੇ ਨਿੱਕੇ ਨਿੱਕੇ ਕੁੱਤਿਆਂ ਤੋਂ। ਯਾਦ ਰੱਖੀਂ ਸਿੱਖਾ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਸਿੱਖ ਭਾਈ ਰੌਸ਼ਨ ਸਿੰਘ ਨੂੰ ਅੱਗੇ ਭੇਜਿਆ। ਰੌਸ਼ਨ ਸਿੰਘ ਨੇ ਅਸੀਸ ਲਈ ਤੇ ਹੋ ਤੁਰਿਆ, ਕਮਰ ਕੱਸਾ ਕੀਤਾ ਹੋਇਆ ਏ ਤੇ ਹੋ ਅੱਗੇ ਤੁਰਿਆ ਤੇ ਸ਼ੇਰ ਦਾ ਮੁਕਾਬਲਾ ਬੜੀ ਦਲੇਰੀ ਦੇ ਨਾਲ ਕੀਤਾ। ਆਪਣੀ ਕਿਰਪਾਨ ਦੇ ਨਾਲ ਹਮਲਾ ਕੀਤਾ, ਆਪਣੇ ਹੱਥਾਂ ਦੇ ਨਾਲ ਹਮਲਾ ਕੀਤਾ। ਇੰਨੀ ਕੁ ਤਾਕਤ ਦੇ ਨਾਲ ਉਸ ਸ਼ੇਰ ਦੇ ਉੱਤੇ ਹਮਲਾ ਕੀਤਾ ਕਿ ਉਹਦਾ ਪੇਟ ਆਪਣੀ ਕਿਰਪਾਨ ਦੇ ਨਾਲ ਦੋ ਫਾੜ ਕਰਕੇ ਰੱਖ ਦਿੱਤਾ। ਸ਼ੇਰ ਸਾਰਾ ਕੁਝ ਆਪਣਾ ਖੂਨ ਵਹਾ ਕੇ ਜ਼ਮੀਨ ਤੇ ਡਿੱਗ ਗਿਆ। ਉਸ ਸ਼ੇਰ ਦਾ ਅੰਤ ਹੋ ਗਿਆ ਤੇ ਬਹਾਦਰ ਸ਼ਾਹ ਵੀ ਖੁਸ਼ ਹੋਇਆ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਸਿੱਖ ਦੇ ਉੱਤੇ ਮਾਣ ਕੀਤਾ ਕਿ ਮੇਰਾ ਸਿੱਖ ਵੱਡੇ ਵੱਡੇ ਮੁਸੀਬਤਾਂ ਦੇ ਨਾਲ ਮੁਕਾਬਲਾ ਕਰਦਾ ਹੈ। ਅਗਲਾ ਦਿਨ ਆਇਆ ਨਾ ਜੀ, ਦਰਬਾਰ ਲੱਗਿਆ। ਉਸ ਦਰਬਾਰ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੀ ਹਾਜ਼ਰ ਨੇ। ਉਸ ਦਰਬਾਰ ਵਿੱਚ ਹੁਣ ਬਹਾਦਰ ਸ਼ਾਹ ਵੀ ਬੈਠਾ ਹੋਇਆ ਤੇ ਬਹਾਦਰ ਸ਼ਾਹ ਨੇ ਰੌਸ਼ਨ ਸਿੰਘ ਦੀ ਸਿਫਤ ਕੀਤੀ। ਭਾਈ ਰੌਸ਼ਨ ਸਿੰਘ, ਤੇਰਾ ਬਹਾਦਰੀ ਦਾ ਇਹ ਮਾਹੌਲ ਵੇਖ ਕੇ ਮੈਂ ਤੇਰੀ ਬਹਾਦਰੀ ਤੱਕ ਕੇ ਬੜਾ ਖੁਸ਼ ਹੋਇਆ। ਮੈਂ ਤੈਨੂੰ ਕੁਛ ਦੇਣਾ ਚਾਹੁੰਦਾ ਹੈ, ਮੈਂ ਤੈਨੂੰ ਕੁਝ ਦੇਣਾ ਚਾਹੁੰਦਾ, ਤੂੰ ਆਪਣਾ ਪੱਲਾ ਕਰ, ਮੈਂ ਤੇਰੇ ਪੱਲੇ ਵਿੱਚ ਕੁਝ ਰੱਖਣਾ ਚਾਹੁੰਦਾ ਹੈ। ਤਾਂ ਭਾਈ ਰੌਸ਼ਨ ਸਿੰਘ ਬੜਾ ਖੁਸ਼ ਹੋਇਆ ਆਪਣੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲ ਵੇਖ ਕੇ ਤੇ ਨਾਲ ਹੀ ਕਹਿ ਦਿੱਤਾ, ਬਹਾਦਰ ਸ਼ਾਹ ਯਾਦ ਰੱਖੀਂ, ਆਹ ਜਿਹੜਾ ਤਾਕਤ ਮੈਨੂੰ ਮਿਲੀ ਹੈ ਨਾ, ਆਹ ਜਿਹੜੀ ਬਹਾਦਰੀ ਤੂੰ ਵੇਖੀ ਹੈ, ਇਹ ਬਹਾਦਰੀ ਕਿਤੇ ਬਾਦਸ਼ਾਹ ਦੀ ਨਹੀਂ ਹੈ, ਇਹ ਮੈਨੂੰ ਕਿਸੇ ਤੇਰੇ ਵਰਗੇ ਬਾਦਸ਼ਾਹ ਨੇ ਨਹੀਂ ਦਿੱਤੀ। ਜੇਕਰ ਇਹ ਮੈਨੂੰ ਬਲ, ਇਹ ਮੈਨੂੰ ਤਾਕਤ ਕਿਸੇ ਗੁਰੂ ਨੇ ਦਿੱਤੀ ਹੈ ਤਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦਿੱਤੀ ਹੈ। ਜੇਕਰ ਹੱਥ ਅੱਡਾਂਗੇ, ਹੱਥ ਪੱਲਾ ਅੱਡਾਂਗੇ ਤੇ ਗੁਰੂ ਦੇ ਅੱਗੇ ਆ ਕੇ ਅੱਡਾਂਗੇ, ਤੇਰੇ ਵਰਗੇ ਹਜ਼ਾਰਾਂ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਦੇ ਅੱਗੇ ਝੁਕਣ ਵਾਲੇ ਨੇ।
ਅਸੀਂ ਤੇਰੇ ਅੱਗੇ ਕਿਉਂ ਝੁਕੀਏ? ਤੇ ਬਹਾਦਰ ਸ਼ਾਹ ਇਸ ਗੱਲੋਂ ਬੜਾ ਹੈਰਾਨ ਕਿ ਜਿਹੜੀ ਤਾਕਤ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਰਿਹਾ, ਦੁਨੀਆ ਦੇ ਵੱਡੇ ਵੱਡੇ ਬਾਦਸ਼ਾਹ ਆਪ ਆ ਕੇ ਗੁਰੂ ਗੋਬਿੰਦ ਸਿੰਘ ਦੇ ਅੱਗੋਂ ਆ ਕੇ ਬਲ ਮੰਗਦੇ ਨੇ। ਬਹਾਦਰ ਸ਼ਾਹ, ਜਦੋਂ ਤੇਰੇ ਤੇ ਮੁਸੀਬਤ ਪਈ ਸੀ, ਆਪ ਗੁਰੂ ਗੋਬਿੰਦ ਸਿੰਘ ਕੋਲੋਂ ਮੰਗ ਲਿਆ ਸੀ। ਸੋ ਇਸ ਕਰਕੇ ਜੋ ਤਾਕਤ ਗੁਰੂ ਕੋਲੋਂ ਮਿਲ ਜਾਣੀ ਹੈ, ਬਾਹਰੋਂ ਕਿਸੇ।